ਗਾਰਡ ਕੰਧੇ ਛੁੱਟ। ਗਾਰਡ ਬਾਜੇ ਛੁੱਟ।
ਜਸਪਾਲ।
ਗਾਰਡ ਨਿਰੀਖਣ ਲਈ ਹਾਜ਼ਰ ਹੈ ਸ਼੍ਰੀਮਾਨ।
ਦੇਖੋ, ਅੱਜ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਮੇਰੀ ਐਜ਼ ਬਤੌਰ ਡੀਸੀ ਨਿਯੁਕਤੀ ਹੋਈ ਹੈ ਤੇ ਮੈਂ ਚਾਰਜ ਸੰਭਾਲਿਆ ਹੈ। ਤੇ ਸ਼ਹੀਦ ਭਗਤ ਸਿੰਘ ਨਗਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਸਥਾਨ ਦੇ ਨਾਲ ਸੰਬੰਧਿਤ ਹੈ। ਤੇ ਮੈਂ ਇਸ ਤੋਂ ਪਹਿਲਾਂ ਫਿਰੋਜ਼ਪੁਰੋਂ ਆਇਆ ਹਾਂ, ਜਿੱਥੇ ਸ਼ਹੀਦ ਭਗਤ ਸਿੰਘ ਜੀ ਦੀ ਸਮਾਧ ਹੈ। ਤੇ ਅਸੀਂ ਉੱਥੇ ਵੀ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਤੇ ਮੈਂ ਆਪਣੇ ਆਪ ਨੂੰ ਬਹੁਤ ਭਾਗਸ਼ਾਲੀ ਸਮਝਦਾ ਹਾਂ ਵੀ ਅੱਜ ਸ਼ਹੀਦ ਭਗਤ ਸਿੰਘ ਨਗਰ ਵਿੱਚ ਆ ਕੇ ਮੈਨੂੰ ਮੌਕਾ ਮਿਲਿਆ ਹੈ ਕਿ ਅਸੀਂ ਸਰਦਾਰ ਸ਼ਹੀਦ ਭਗਤ ਸਿੰਘ ਦੀ ਸੋਚ ਹੈ ਜਿਹੜੀ ਉਹਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਾਸਤੇ ਕੁਰਬਾਨੀ ਦਿੱਤੀ ਬਹੁਤ ਹੀ ਯੰਗ ਏਜ ਦੇ ਵਿੱਚ, ਉਸੇ ਸੋਚ ਨੂੰ ਇਸ ਲੋਕਾਂ ਤੱਕ ਪਹੁੰਚਾਉਣਾ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਹਰ ਇੱਕ ਸਮਾਜ ਦੇ ਵਰਗ ਦੀ ਇੱਕੋ ਜਿਹੀ ਤਰੱਕੀ ਹੋਵੇ, ਕੋਈ ਜਾਤ ਪਾਤ, ਕੋਈ ਧਰਮ, ਕਿਸੇ ਤਰ੍ਹਾਂ ਦੇ ਬੇਸ 'ਤੇ ਕਿਸੇ ਵਿਅਕਤੀ ਨੂੰ ਨਾ ਜਾਣਿਆ ਜਾਵੇ। ਤੇ ਉਹੀ ਸੋਚ ਨੂੰ ਅਸੀਂ ਵੇਖਦੇ ਹੋਏ ਅਸੀਂ ਕੋਸ਼ਿਸ਼ ਕਰਾਂਗੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਆਵਾਜ਼, ਉਹਨਾਂ ਦੀ ਸੋਚ ਲੋਕਾਂ ਤੱਕ ਪਹੁੰਚੇ, ਤਾਂ ਕਿ ਕਿਸੇ ਇਹੋ ਜਿਹੇ ਸਮਾਜ ਦੀ ਉਸਾਰੀ ਕਰ ਸਕੀਏ ਜਿਸ 'ਚ ਸਾਰੇ ਵਿਅਕਤੀ ਇੱਕੋ ਜਿਹੇ ਜਿਹੇ ਹੋਣ, ਕੋਈ ਨਾ ਬਰਾਬਰਤਾ ਨਾ ਹੋਵੇ, ਇੱਕ ਵਿਕਸਿਤ ਸਮਾਜ ਦੀ ਅਸੀਂ ਉਸਾਰੀ ਕਰ ਸਕੀਏ।
रेत माफिया है, ड्रग्स का बहुत, तो उसके लिए क्या लोगों का समस्या बहुत है, सड़क का इंक्रोचमेंट तो बहुत है, इसके लिए ਆਪਣੇ ਵੱਲੋਂ ਕੀ ਹੋਏਗਾ?
ਦੇਖੋ, ਇਹ ਮੈਨੂੰ ਜਿਹੜੀ ਥੋੜ੍ਹੀ ਸਮੱਸਿਆਵਾਂ ਦੱਸੀਆਂ ਨੇ, let me check ਕਿੱਥੇ ਕੀ ਪ੍ਰੋਬਲਮ ਹੈਗੀ ਹੈ, ਕਿੱਥੇ ਸੜਕਾਂ ਦੀ ਇਨਕਰੋਚਮੈਂਟ ਹੈ, ਕਿੱਥੇ ਸੜਕਾਂ ਨੂੰ ਬਣਾਉਣ ਦੀ ਜ਼ਰੂਰਤ ਹੈ ਤੇ ਕਿੱਥੇ ਕੋਈ ਰੇਤ ਮਾਫੀਆ ਹੈ, ਉਹ let me study, ਫਿਰ ਜੋ ਕਾਨੂੰਨ ਦੇ ਮੁਤਾਬਿਕ ਹੈ ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਸਰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਦੀ ਗੱਲ ਵੀ ਹੁੰਦੀ ਹੈ, ਲੇਕਿਨ ਪਿੰਡ ਦਾ ਵਿਕਾਸ ਅਜੇ ਤੱਕ ਹੋਇਆ ਨਹੀਂ।
ਹਾਂ ਹਾਂ
ਪੰਚਾਇਤਾਂ ਬਹੁਤ ਵਾਰ ਸੰਬੰਧਿਤ ਦਫ਼ਤਰਾਂ ਦੇ ਵਿੱਚ ਮਿਲਦੀਆਂ, ਲੇਕਿਨ ਮਸਲੇ ਉੱਥੇ ਦੇ ਉੱਥੇ ਹੀ ਖੜ੍ਹੇ ਆ।
ਦੇਖੋ, ਤੁਸੀਂ ਹੁਣ ਦੱਸਿਆ, ਮੇਰਾ ਪਹਿਲਾ ਦਿਨ ਹੈਗਾ।
ਜੀ।
ਮੈਂ ਕੋਸ਼ਿਸ਼ ਕਰਾਂਗਾ ਵੀ ਕੀ ਸਮੱਸਿਆਵਾਂ ਹੈਗੀਆਂ ਨੇ ਜਿਹੜੀ ਪੰਚਾਇਤਾਂ ਨੇ ਪਹਿਲਾਂ ਅਫਸਰ ਸਾਹਿਬਾਨ ਨੂੰ ਦਿੱਤੀਆਂ ਨੇ, ਤੇ ਮੈਂ ਯਕੀਨ ਨਾਲ ਕਹਿ ਸਕਦਾ ਵੀ ਸਰਦਾਰ ਭਗਤ ਸਿੰਘ ਦੇ ਜਿਹੜਾ ਪਿੰਡ ਹੈਗਾ, ਉਹਨਾਂ ਦੀ ਸਮੱਸਿਆਵਾਂ ਉਹ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
Right, thank you.
Sir, public ਨੂੰ ਜੇਕਰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਤੁਹਾਨੂੰ ਰਾਬਤਾ ਕਾਇਮ ਕਰਨਾ ਚਾਹੀਦਾ, ਉਹਦਾ ਮੋਬਾਈਲ ਨੰਬਰ ਸਰ?
ਦੇਖੋ, ਮੈਂ ਉਹਦੀ ਦਫ਼ਤਰ ਹੀ ਹੋਣਾ, ਠੀਕ ਹੈ, ਜਦੋਂ ਮਰਜ਼ੀ ਆ ਜਾਣ।
Sir.
ਤੇ ਕੋਈ ਇਹ ਮਿਲਣ ਦਾ ਸਮੇਂ ਨੇ ਵੀ 11 ਤੋਂ 21 ਮਿਲਣਾ ਹੈਗਾ ਤੇ 9 ਤੋਂ 5 ਜਦੋਂ ਮਰਜ਼ੀ ਆ ਜਾਣ।
ਨਹੀਂ ਨਹੀਂ ਨਹੀਂ, ਸਹੀ।
एक सर, फ़ोन नंबर सर आपका अगर।
ਮੋਬਾਈਲ।
9।